ਅਕਸਰ ਚੋਰ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ, ਲੇਕਿਨ ਕਈ ਵਾਰ ਮੌਕਾ ਅਜਿਹਾ ਵੀ ਆਉਂਦਾ ਹੈ ਕਿ ਚੋਰ ਭੱਜਣ ਦੇ ਵਿੱਚ ਨਾਕਾਮ ਸਾਬਤ ਹੁੰਦੇ ਨੇ ਤੇ ਲੋਕ ਉਹਨਾਂ ਨੂੰ ਫੜ ਲੈਂਦੇ ਨੇ। ਤੇ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਮੁਕਤਸਰ ਸਾਹਿਬ ਦੇ ਪਿੰਡ ਮੁਕੰਦ ਸਿੰਘ ਵਾਲਾ ਦੇ ਵਿੱਚ, ਜਿੱਥੇ ਕਿ ਰਾਤ ਵੇਲੇ ਟਰਾਂਸਫਾਰਮਰ ਚੋਰੀ ਕਰਨ ਆਏ ਦੋ ਨੌਜਵਾਨਾਂ ਨੂੰ ਪਿੰਡ ਦੇ ਲੋਕਾਂ ਵੱਲੋਂ ਕਾਬੂ ਕਰ ਲਿਆ ਗਿਆ ਤੇ ਇਹ ਟਰਾਂਸਫਾਰਮਰ ਚੋਰੀ ਕਰਨ ਆਏ ਸੀ ਤੇ ਵੀਡੀਓ ਦੇ ਵਿੱਚ ਇਹਨਾਂ ਵੱਲੋਂ ਮੰਨਿਆ ਵੀ ਗਿਆ ਤੇ ਇਸ ਤੋਂ ਬਾਅਦ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਮੁਕੰਦ ਸਿੰਘ ਵਾਲੇ ਤੋਂ ਪੰਚਾਇਤ ਪੇਸ਼ ਹੋਈ ਸੀਗੀ ਵੀ ਰਾਤ ਉਹਨਾਂ ਦੇ ਪਿੰਡ ਦੋ ਵਿਅਕਤੀ ਚੋਰੀ ਦੀ ਨੀਅਤ ਨਾਲ ਗਏ, ਉਹ ਟਰਾਂਸਫਾਰਮ ਚੋਰੀ ਕਰਨ ਲੱਗਿਆ ਸੀ। ਉਹਨਾਂ ਨੂੰ ਮੌਕੇ 'ਤੇ ਉਹਨਾਂ ਨੇ ਫੜ ਲਿਆ। ਫੜਨ ਤੋਂ ਬਾਅਦ 'ਚ ਉੱਥੇ ਰੌਲਾ ਪੈ ਗਿਆ ਜੀ, ਕਾਫੀ ਲੋਕ ਇਕੱਠੇ ਹੋ ਗਏ ਸੀ। ਉਹਨਾਂ ਦੀ ਕੁੱਟਮਾਰ ਖਿੱਚ ਧੂਹ ਉਹਨਾਂ ਨੇ ਜਿਹੜੀ ਕੀਤੀ। ਉਦੋਂ ਬਾਅਦ 'ਚ ਅਸੀਂ ਜਦੋਂ ਮੌਕੇ 'ਤੇ ਮੈਂ ਪਹੁੰਚਿਆ ਤੇ ਉਹਨਾਂ ਨੂੰ ਲੈ ਕੇ ਆਇਆ ਸੀਗਾ। ਉਹਦੇ ਬਾਬਤ ਉਹਨਾਂ ਨੇ ਆਪਦੀ ਸਤਨਾਮ ਸਿੰਘ ਪੁੱਤਰ ਹਰਬੰਸ ਸਿੰਘ, ਹਰਬੰਸ ਸਿੰਘ ਅ, ਗੁਰਨਾਮ ਸਿੰਘ ਪੁੱਤਰ ਹਰਬੰਸ ਸਿੰਘ, ਇਹਨਾਂ ਨੇ ਸਟੇਟਮੈਂਟ ਦਿੱਤੀ ਹੈ ਜੀ। ਉਹਨਾਂ ਦੇ ਬਿਆਨਾਂ ਦੇ ਆਧਾਰ 'ਤੇ ਹੀ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਤਾ ਜੀ।
ਸਰ, ਕੀ ਕਾਰਵਾਈ ਕੀਤੀ?
ਬਸ ਜੀ, ਉਹਨਾਂ ਦਾ ਹੁਣ ਬਾਅਦ ਚ ਹੀ ਮੈਡੀਕਲ ਚੈੱਕਅਪ ਕਰਾਉਣੇ ਆ, ਜੋ ਉਹਨਾਂ ਦੀ ਰਿਪੋਰਟ ਹੋਈ ਉਹਦੇ ਮੁਤਾਬਕ ਬਣਦੀ ਕਾਰਵਾਈ ਕਰ ਦਿਆਂਗੇ ਜੀ।
ਕੀ ਜਿਨ੍ਹਾਂ ਨੇ ਕੁੱਟਮਾਰ ਕੀਤੀ, ਉਹਨਾਂ ਦੇ ਖਿਲਾਫ ਵੀ ਕੁਝ ਕਰੋ, ਐਕਸ਼ਨ ਲਓ?
ਉਹ ਮੈਡੀਕਲ ਰਿਪੋਰਟ ਤੋਂ ਬਾਅਦ 'ਚ ਹੀ ਕੀ ਹੈ ਜਾਂ ਉਹਨਾਂ ਦੀ ਸਟੇਟਮੈਂਟ ਲੈਂਦੇ ਹਾਂ ਬਾਅਦ ਚ ਜੀ, ਜੋ ਹੋਇਆ ਉਹ ਕਰਾਂਗੇ ਜੀ।
ਸਰ, ਜਿਹੜੇ ਲੋਕ ਫੜੇ ਗਏ, ਇਹਨਾਂ ਦੇ ਖਿਲਾਫ ਪਹਿਲਾਂ ਕੋਈ ਪਰਚੇ ਦਰਜ?
ਇਹਨਾਂ ਦੇ ਖਿਲਾਫ ਪਹਿਲਾਂ ਕਾਫੀ ਜੀ ਅ, ਟਰਾਂਸਫਾਰਮ ਚੋਰੀ ਕਰਨ ਦੇ, ਮੋਟਰਾਂ ਚੋਰੀ ਕਰਨ ਦੇ, ਖੇਤਾਂ 'ਚੋਂ ਚੋਰੀ ਕਰਦੇ ਜੀ। ਅੱਠ ਅੱਠ ਨੌ ਨੌ ਮੁਕੱਦਮੇ ਦਰਜ ਹੈ ਜੀ।
ਇਹ ਇੱਕ ਪਿੰਡ ਦਾ ਮਾਮਲਾ ਜਾਂ ਕੋਈ ਹੋਰ ਪਿੰਡਾਂ ਦਾ ਵੀ ਹੈ?
ਮ- ਦੇਖੋ ਜੀ, ਹੁਣ ਮੌਕੇ ਤੇ ਪੁੱਛਗਿੱਛ ਹੋਊਗੀ ਇਹਨਾਂ ਤੋਂ, ਉਦੋਂ ਮੁਤਾਬਕ ਪਤਾ ਲੱਗੂਗਾ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਚੋਰੀਆਂ ਕੀਤੀਆਂ, ਕੀ ਕੀ ਕੀਤਾ। ਇੱਕ ਮੋਟਰਸਾਈਕਲ ਵੀ ਉਹਨਾਂ ਦੇ ਦੱਸਣ ਮੁਤਾਬਕ ਚੋਰੀ ਦਾ, ਤੇ ਕਹਿੰਦੇ ਨੰਬਰ ਪਲੇਟ ਜਾਅਲੀ ਲਈ ਬੈਠੇ ਆ ਜੀ। ਤਾਂ ਉਹ ਉਦੋਂ ਸਾਰੀਆਂ ਗੱਲਾਂ ਵੈਰੀਫਾਈ ਹੋਣਗੀਆਂ ਹੁਣ ਜੀ।
Jagbani ਟੀਵੀ ਲਈ ਏ ਐਚ ਢੁੱਡੀ ਦੀ ਰਿਪੋਰਟ।